ਜੇਕਰ ਤੁਹਾਡੇ ਬੱਚੇ ਵੀ ਜਾਂਦੇ ਨੇ ਬਾਹਰ ਇਕੱਲੇ ਅਤੇ ਤੁਹਾਡਾ ਨਹੀਂ ਮੰਨਦੇ ਕਹਿਣਾ, ਤਾਂ ਫਿਰ ਇਸ ਖਬਰ ਨੂੰ ਆਪ ਵੀ ਧਿਆਨ ਨਾਲ ਦੇਖ ਲਓ ਤੇ ਬੱਚਿਆਂ ਨੂੰ ਵੀ ਜ਼ਰੂਰ ਦਿਖਾ ਦਿਓ, ਕਿਉਂਕਿ ਹੁਣ ਬਾਹਰ ਜਾ ਕੇ ਬੱਚਿਆਂ ਦੇ ਨਾਲ ਕਿਵੇਂ ਦੀਆਂ ਘਟਨਾਵਾਂ ਹੋ ਰਹੀਆਂ ਨੇ, ਇਸ ਖਬਰ ਦੇ ਜ਼ਰੀਏ ਤੁਹਾਨੂੰ ਪਤਾ ਲੱਗ ਜਾਵੇਗਾ। ਕਿਉਂਕਿ ਨਸ਼ੇੜੀਆਂ ਨੇ ਇੰਨੀ ਕੁ ਅੱਤ ਚੁੱਕੀ ਹੋਈ ਹੈ ਕਿ ਆਉਂਦੇ ਜਾਂਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤਾਜ਼ੀਆਂ ਤਸਵੀਰਾਂ ਬਠਿੰਡਾ ਦੇ ਭਗਤਾ ਭਾਈਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਨਸ਼ੇੜੀਆਂ ਦੇ ਵੱਲੋਂ ਇੱਕ ਨਾਬਾਲਗ ਮੁੰਡੇ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਸ ਤੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੁੰਡੇ ਨੇ ਇਸ ਦਾ ਵਿਰੋਧ ਕੀਤਾ ਤਾਂ ਨਸ਼ੇੜੀਆਂ ਦੇ ਵੱਲੋਂ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰਦੇ ਹੋਏ ਨੌਜਵਾਨ ਦਾ ਗੁੱਟ ਵੱਢ ਦਿੱਤਾ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਇਸ ਦੇ ਉੱਤੇ ਜ਼ਖਮੀ ਦਾ ਬਿਆਨ ਵੀ ਸਾਹਮਣੇ ਆਇਆ ਤੇ ਰਾਹਗੀਰਾਂ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਮਾਮਲਾ ਬਸ ਜੀ, ਅਸੀਂ ਲੜੀਆਂ ਲਾਉਂਦੇ ਸੀਗੇ ਜੀ ਅਤੇ ਅਸੀਂ ਭਗਤੇ ਗਏ ਫੋਨ ਦੇਖਦੇ ਦੇਖਦੇ ਅਤੇ ਦੋ ਮੁੰਡੇ ਚਿੱਟੇ, ਤਿੰਨ ਮੁੰਡੇ ਚਿੱਟੇ ਲਾਈ ਜਾਂਦੇ ਸੀਗੇ ਅਤੇ ਉਹ ਮੈਥੋਂ ਫੋਨ ਖੋਹਣ ਲੱਗ ਗਏ ਅਤੇ ਮੈਂ ਆਪਦੇ ਹੱਥੀਂ ਪਈ ਹੋ ਗਏ ਉਹ ਵੀ, ਅਤੇ ਮੈਂ ਵੀ ਹੱਥ ਇੱਕ ਬੰਦੇ ਨੇ ਕਿਰਪਾਨ ਕੱਢ ਲਈ ਅਤੇ ਉਹਨਾਂ ਨੇ ਮੇਰੇ ਹੱਥ ਵੱਢਤਾ, ਮੇਰੇ ਗੁੱਟ ਲਾਤਾ ਸਾਰਾ ਜੀ।
ਹਾਂ। ਹਾਂ। ਅੱਛਾ। ਠੀਕ ਹੈ। ਅੱਛਾ। ਕਿਹੜੇ ਪਿੰਡ ਦੀ ਘਟਨਾ ਇਹ?
ਪਿੰਡ ਜੀ ਭਾਈ ਭਗਤ ਦਾ ਜੀ ਆ ਜੀ।
ਭਗਤੇ ਦਾ ਪਿੰਡ ਹੈ।
ਹਾਂਜੀ, ਪਵਨ ਕੁਮਾਰ ਜੀ।
ਤੇਰਾ ਕੀ ਨਾਮ ਹੈ? ਤੂੰ ਉੱਥੋਂ ਦਾ ਰਹਿਣ ਵਾਲਾ ਭਗਤੇ ਦਾ ਹੀ?
ਨਹੀਂ ਜੀ, ਬਾਹਰ jalandhar ਸਾਡਾ ਪਿੰਡ ਆ ਜੀ।
ਅੱਛਾ, ਹੋਰ ਕੋਈ
ਫਿਰ ਉੱਥੇ ਕਿਵੇਂ ਗਏ ਸੀ ਤੁਸੀਂ?
ਉਹ ਉੱਥੇ ਅਸੀਂ ਸਾਡਾ ਉਹ ਲੜੀਆਂ ਪਾਉਣ ਗਏ ਸੀ ਅਸੀਂ ਤਾਂ, ਅਸੀਂ
ਲੜਕੀਆਂ ਦਾ?
ਅੱਛਾ।
ਲੜੀਆਂ ਪਾਉਣ ਜਾਂਦੇ ਹੁੰਦੇ ਸੀਗੇ ਜੀ।
ਅੱਛਾ ਅੱਛਾ,
ਅਤੇ ਹਾਂਜੀ ਹਾਂਜੀ।
ਹੂੰ, ਜਾਣਦੇ ਉਹਨਾਂ ਨੂੰ ਬੰਦਿਆਂ ਨੂੰ?
ਠੀਕ।
ਮੇਰਾ ਨਾਮ ਸੰਦੀਪ ਸਿੰਘ ਜੀ।
ਕੀ ਮਾਮਲਾ ਕੀ ਹੋਇਆ ਸਾਰਾ ਇਹ?
ਇਹ ਮਾਮਲਾ ਇਹ ਹੋਇਆ ਜੀ, ਇਹ ਮੁੰਡਾ ਲੜੀਆਂ ਦਾ ਕੰਮ ਕਰਦਾ, ਇਹ ਵਿਚਾਰਾ ਲੰਘਿਆ ਜਾਂਦਾ ਸੀ।
ਹੂੰ।
ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ, ਉਹਨਾਂ ਨੇ ਆ ਕੇ ਇਹਦੇ ਨਾਲ ਹੱਥੋਂ ਪਾਈ ਹੋਏ।
ਹੂੰ।
ਉਹਨਾਂ ਨੇ ਇੱਕ ਮੁੰਡੇ ਨੇ ਕਿਰਪਾਨ ਕੱਢ ਕੇ ਇਹਦੇ ਮੁੰਡੇ ਦੇ ਹੱਥ ਤੇ ਮਾਰੀ, ਇਹਦਾ ਮੁੰਡੇ ਦਾ ਹੱਥ ਲਾਤਾ ਸਾਰਾ।
ਅੱਛਾ, ਕਿੱਥੋਂ ਦੀ ਘਟਨਾ ਜੀ ਇਹ?
ਹਾਂਜੀ, ਇਹ ਭਗਤਾ ਭਾਈ ਕੀ ਦੀ ਘਟਨਾ ਜੀ।
ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ, ਅਸੀਂ ਜਾਣਦੇ ਨਹੀਂ ਜੀ, ਅਸੀਂ ਆਸਾਨੀ ਤੌਰ ਤੇ ਇਕੱਲਾ ਮੁੰਡੇ ਨੂੰ ਲੈ ਕੇ ਆਏ ਹਾਂ।
ਅੱਛਾ, ਫਿਰ? ਅੱਛਾ, ਤੁਸੀਂ ਉੱਥੋਂ ਲੰਘਦੇ ਸੀ?
ਹਾਂਜੀ, ਉੱਥੋਂ ਅਸੀਂ ਲੰਘੇ ਜਾਂਦੇ ਸੀਗੇ ਜੀ।
ਤੁਸੀਂ ਮਤਲਬ ਲੰਘਦੇ ਸੀ ਤੇ ਇਹਦੇ ਹੁਣ ਪ- ਪਤਾ ਲੱਗਿਆ ਤੇ ਘਰ ਦਾ ਵਾਰਸਾਂ ਦਾ ਕੌਣ ਹੈ?
ਅੱਛਾ।
ਹਾਂਜੀ, ਇਹਨਾਂ ਦੇ ਵਾਰਸਾਂ ਨੂੰ ਫੋਨ ਲਾਤਾ ਜੀ, ਉਹ ਮਗਰ ਆਉਂਦੇ ਆ। ਹਾਂਜੀ ਹਾਂਜੀ, ਰੈਫਰ ਕੀਤਾ ਜੀ।
ਹੁਣ ਰੈਫਰ ਕੀਤਾ ਇਹਨੂੰ?
ਗਰੀਬ ਮੁੰਡਾ, ਉਹ ਲੜੀਆਂ ਦਾ ਕੰਮ ਕਰਦਾ ਵਿਚਾਰਾ।
ਠੀਕ।
ਹੂੰ।
ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਜੀ, ਇਹੋ ਜਿਹੇ ਬੰਦਿਆਂ ਨੂੰ ਹੱਥ ਪਾਉਣਾ ਨ- ਨੱਥ ਪਾਉਣੀ ਚਾਹੀਦੀ ਹੈ।
ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਜ਼ਖਮੀ ਦਾ ਇਲਾਜ ਚੱਲ ਰਿਹਾ ਸੀ ਤਾਂ ਡਾਕਟਰ ਦਾ ਬਿਆਨ ਸਾਹਮਣੇ ਆਇਆ ਕਿ ਉਸ ਦੀ ਹਾਲਤ ਨੂੰ ਦੇਖਦੇ ਹੋਏ ਉਸ ਨੂੰ ਰੈਫਰ ਕਰ ਦਿੱਤਾ ਗਿਆ।
ਲਗਭਗ ਸੋਲਾਂ ਕੁ ਸਾਲ ਦਾ ਨੌਜਵਾਨ ਮੁੰਡਾ ਜੀ ਸਾਡੇ ਕੋਲ ਭਗਤੇ ਤੋਂ ਰੈਫਰ ਹੋ ਕੇ ਆਇਆ ਜੀ।
ਹੂੰ।
ਉਹਨਾਂ ਦੱਸਣ ਮੁਤਾਬਕ ਕੋਈ ਲੁੱਟ ਖੋਹ ਕਰਨ ਵਾਲੇ ਸੀ, ਜਿਨ੍ਹਾਂ ਨੇ ਉਹਨਾਂ ਦੇ ਮੁਤਾਬਕ ਉਹਨਾਂ ਦਾ ਹੱਥ ਵੱਢ ਦਿੱਤਾ ਜੀ।
ਅੱਛਾ।
ਉਸ ਦਾ ਅਸੀਂ ਬਣਦਾ ਇਲਾਜ ਕਰਕੇ ਮੈਡੀਕਲ ਲੀਗਲ ਕਾਰਵਾਈ ਕਰ ਦਿੱਤੀ ਹੈ ਤੇ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਜੀ।
ਹੂੰ। ਕੋਈ ਰੈਫਰ ਵਗੈਰਾ ਕੀਤਾ?
ਉਸ ਦੀ ਮਰੀਜ਼ ਦੀ ਹਾਲਤ ਸੀਰੀਅਸ ਹੈ ਜੀ, ਉਹਨੂੰ ਵੱਡੇ ਹਸਪਤਾਲ ਲਈ ਰੈਫਰ ਕਰਨਾ ਪਏਗਾ।
ਉਹਦੇ ਕੋਈ ਪ- ਅ- ਅ- ਉਹ ਪਤਾ ਲੱਗਿਆ ਜੀ ਕਿੱਥੋਂ ਦਾ ਰਹਿਣ ਵਾਲਾ ਮੁੰਡਾ, ਉਹਦੇ ਕੋਈ ਵਾਰਸ ਹੈ?
ਭਗਤੇ ਨੇੜੇ ਦਾ ਹੀ ਰਹਿਣ ਵਾਲਾ ਹੈ ਜੀ।
ਵਾਰਸ ਉਹਦੇ ਆਏ?
ਹਾਂਜੀ,
ਵਾਰਸ ਆ ਗਏ?
ਕੋਈ ਵਾਰਿਸ ਵਗੈਰਾ ਮੌਕੇ?
ਵਾਰਿਸ ਨਾਲ ਹੀ ਹੈ ਜੀ ਉਹਦੇ।
ਅੱਛਾ।
ਨਾਲ।
ਖੈਰ ਦੇਖਿਆ ਜਾਵੇ ਤਾਂ ਲਗਾਤਾਰ ਨਸ਼ੇੜੀਆਂ ਵੱਲੋਂ ਨਸ਼ੇ ਦੀ ਪੂਰਤੀ ਦੇ ਵਾਸਤੇ ਲੁੱਟਾਂ ਖੋਹਾਂ ਤੇ ਕਤਲ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਪੁਲਿਸ ਤੋਂ ਵੀ ਬੇਖੌਫ ਹੋ ਕੇ ਇਹ ਨਸ਼ੇੜੀ ਅਜਿਹੀਆਂ ਘਟਨਾਵਾਂ ਕਰ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।